ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀ ਬਖਸ਼ੇ। ਅੱਜ ਆਪਾਂ ਬਣਾਉਣ ਲੱਗੇ ਹਾਂ ਤੇ ਮੋਠਾਂ ਤੇ ਮੂੰਗੀ ਦੀ ਦਾਲ ਜੀ ਮਿਕਸ ਜੀ। ਚੁੱਲ੍ਹੇ 'ਚ ਅੱਗ ਬਾਲ ਲਈ, ਕਿਉਂਕਿ ਗੈਸ ਤੇ ਵਧੀਆ ਨਹੀਂ ਜੀ ਬਣਦੀ, ਉਹ ਹੋ ਜਾਂਦੀ ਆਪਣੇ ਕੀ ਕਹਿੰਦੇ ਨੇ ਉਹਨੂੰ, ਘੁਲਦੀ ਜੀ ਨਹੀਂ ਵਧੀਆ ਹਨਾ, ਵੀ ਵਧੀਆ ਜੀ ਨਹੀਂ ਘੁਲਦੀ ਹੈਗੀ। ਗੈਸ ਤੇ ਬਣਾ ਤਾਂ ਲੈਂਦੇ ਹਾਂ, ਟਾਈਮ ਲੱਗਦਾ, ਨਾਲੇ ਗੈਸ ਬਾਹਲਾ ਮੱਚਦਾ। ਅੱਜ ਆਪਾਂ ਚੁੱਲ੍ਹੇ ਤੇ ਧਰ ਲਈ ਦਾਲ, ਹੁਣ ਚੁੱਲ੍ਹੇ ਤੇ ਬਣਾਇਆ ਕਰਾਂਗੇ। ਲਓ ਜੀ, ਇੱਧਰ ਆਪਾਂ ਸਮਾਨ ਤਿਆਰ ਕਰ ਲੈਂਦੇ ਹਾਂ ਨੇ ਜਿੰਨੀ ਦੇਰ ਤੱਕ ਆਪਣੀ ਦਾਲ ਰਿੱਝਦੀ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਦਿਨਾਂ ਮਗਰੋਂ ਵੀਡੀਓ ਬਣਾਉਣ ਲੱਗੇ ਅੱਜ ਆਪਾਂ। ਜਿਹੜੀ ਅੱਜ ਆਈ ਆ ਉਹ ਤਾਂ ਬਹੁਤ ਦਿਨਾਂ ਦੀ ਬਣਾਈ ਪਈ ਸੀ, ਕਿਉਂਕਿ ਜਿਹੜੀ ਇਹ ਦਾਲ ਹੁੰਦੀ ਹੈ ਜੀ, ਇਹ ਲਸਣ ਗੱਠੇ ਨਾਲੇ ਵਧੀਆ ਬਣਦੀ ਹੈ ਨਾ। ਲਸਣ ਖੁੱਲ੍ਹਾ ਜਿਹਾ ਹੋਵੇ, ਵਿੱਚ ਪਿਆਜ਼ ਹੋਣ ਖੁੱਲ੍ਹੇ ਜਿਹੇ, ਫਿਰ ਇਹ ਵਧੀਆ ਬਣਦੀ ਆ। ਦਾਲ ਨੂੰ ਰਿੱਝਣ ਨੂੰ ਲੱਗੂ ਟਾਈਮ, ਜਿੰਨੇ ਚਿਰ 'ਚ ਆਪਾਂ ਸਮਾਨ ਮਸਾਲਾ ਤਿਆਰ ਕਰਕੇ ਰੱਖ ਲੈਣਾ, ਤੜਕਾ ਇਹਦਾ ਦਾਲ ਦਾ। ਠੰਡ ਜਿਹੀ ਪੈ ਤਾਂ ਰਹੀ ਹੈ ਜੀ, ਪਰ ਉਹ ਗੱਲ ਨਹੀਂ ਹੈਗੀ ਠੰਡ ਦੀ ਹੈ ਨਾ, ਥੋੜ੍ਹੀ ਹੋ ਸਵੇਰੇ ਸਵੇਰੇ ਜੇ ਤਾਂ ਹੁੰਦੀ ਆ ਬਾਹਲੀ, ਸ਼ਾਮ ਵੇਲੇ ਨਹੀਂ ਇੰਨੀ ਹੁੰਦੀ ਹੈਗੀ। ਵਧੀਆ ਖੁੱਲ੍ਹਾ ਜਿਹਾ ਤੜਕਾ ਪਾ ਕੇ ਬਣਾਵਾਂਗੇ ਆਪਾਂ ਦਾਲ ਨੂੰ ਚੁੱਲ੍ਹੇ ਚੁੱਲ੍ਹੇ ਦੀ ਦਾਲ ਤਾਂ ਵੈਸੇ ਹੀ ਸਵਾਦ ਹੁੰਦੀ ਹੈ ਜੀ, ਬਹੁਤ ਵਧੀਆ ਘੁਲ ਜਾਂਦੀ ਆ। ਬਸ ਮੈਨੂੰ ਘੋਲ ਜਿਹੀ ਹੋਈ ਪਈ ਤੀ ਅੱਗ ਮਚਾਉਣ ਦੀ, ਹੁਣ ਮਚਾਇਆ ਕਰਾਂਗੇ, ਹੁਣ ਰੋਜ਼ ਚੁੱਲ੍ਹੇ 'ਤੇ ਬਣਾਇਆ ਕਰਾਂਗੇ। ਇੱਕ ਆਪਾਂ ਨੇ ਬਣਾਉਣੀ ਆ ਮੂਲੀਆਂ ਦੀ ਚਟਣੀ, ਉਹ ਦੇਖਦੇ ਹਾਂ। ਪੁਦੀਨਾ ਮਿਲ ਗਿਆ ਜੇ ਗੱਲੋਂ, ਪੁਦੀਨਾ ਦੇਖ ਕੇ ਲਿਆਵਾਂਗੇ। ਤੁਹਾਨੂੰ ਗੈਰ ਦੀ ਵੀ ਗੈਲ ਦੀ ਵੀ ਸੈਰ ਕਰਾ ਕੇ ਲਿਆਉਣੇ ਆ ਖੇਤਾਂ ਦੀ, ਇੱਥੋਂ ਆਪਾਂ ਪੁਦੀਨਾ ਤੋੜ ਲਿਆਵਾਂਗੇ। ਲਓ ਜੀ, ਦਾਲ ਆਪਣੀ ਅੱਧ ਰਿੱਝੀ ਜੀ ਹੋ ਗਈ। ਪਹਿਲਾ ਪਾਣੀ ਤੀ ਜਿਹੜਾ ਉਹ ਮੁੱਕ ਗਿਆ, ਹੁਣ ਦੁਬਾਰੇ ਪਾਣੀ ਪਾਵਾਂਗੇ ਇਹਦੇ ਚ, ਗਾੜ੍ਹੀ ਹੋ ਗਈ। ਪਾਣੀ ਆਪਾਂ ਉੱਪਰ ਤੱਤਾ ਹੋਣਾ ਧਰ ਦਿੰਨੇ ਹਾਂ।
ਅੱਗ ਵਿੰਦੇ ਵਿੰਦੇ ਬੁਝਦੀ ਹੈ ਜੀ। ਆਹ ਤੁਹਾਨੂੰ ਸੁਣਦੀ ਹੋਊਗੀ ਵੀਡੀਓ 'ਚ, ਆਪਣੇ ਬਿੱਲੀ ਆ ਇੱਕ। ਇਹ ਬਿੱਲੀ ਦੇਖੀ ਐ ਬਲੌਂਗੜਾ ਐਡਾ ਸਾਰਾ, ਐ ਲੱਗਦਾ ਇਹ ਵੀ ਜਿਵੇਂ ਕਿਸੇ ਦਾ ਰੱਖਿਆ ਹੋਇਆ ਹੁੰਦਾ। ਇਹ ਸਾਡੇ ਪੈਰਾਂ ਦੇ ਵਿੱਚ ਵੜੀ ਜਾਂਦਾ। ਇਹ ਪਤਾ ਨਹੀਂ ਤਾਂ ਕੋਈ ਛੱਡ ਗਿਆ ਜੀ, ਪਤਾ ਨਹੀਂ ਇਹਦੀ ਮਾਂ ਨਾਲ ਆ ਗਿਆ ਭੁਲੇਖੇ ਨਾਲ। ਅੰਦਰ ਨੂੰ ਵੜਦਾ, ਅੰਦਰ ਵੜ ਕੇ ਬਹਿੰਦਾ ਵੀ ਮੈਂ ਅੰਦਰ ਬੈਠਣਾ। ਅਸੀਂ ਕਦੇ ਅੰਦਰ ਵਾੜੇ ਨਹੀਂ ਜੀ ਬਿੱਲੀ ਬੁੱਲੀ ਜੀ। ਉਹ ਐ ਨਹੀਂ ਵੀ ਕਿਸੇ ਭਾਂਡੇ 'ਚ ਨਹੀਂ ਮੂੰਹ ਪਾਉਂਦਾ, ਕੁਛ ਨਹੀਂ ਕਰਦਾ। ਦੁੱਧ ਪਾਇਆ ਦੁੱਧ ਨਹੀਂ ਪੀਂਦਾ, ਰੋਟੀ ਪਾਉਂਦੇ ਆ ਰੋਟੀ ਨਹੀਂ ਖਾਂਦਾ, ਬਸ ਐ ਰੋਂਦਾ ਜਿਹਾ ਫਿਰੀ ਜਾਂਦਾ ਵਿਚਾਰਾ। ਹੁਣ ਇਹਦਾ ਕੋਈ ਹੱਲ ਨਹੀਂ ਹੈਗਾ, ਕੀ ਕਰੀਏ। ਇੱਕ ਜਿਹੜੇ ਪਹਿਲਾਂ ਸਾਡੇ ਤੇ ਜੀ ਬਲੂੰਗੜੇ, ਉਹਨਾਂ ਨੂੰ ਬਿੱਲਿਆ ਬਿੱਲਾ ਖਾ ਗਿਆ, ਉਹ ਵੀ ਬਹੁਤ ਵੱਡਾ ਪਾਪ ਹੋ ਗਿਆ। ਅਸੀਂ ਛਡਾਉਂਦੇ ਰਹੇ ਉਹਨਾਂ ਨੂੰ, ਉਹ ਤਾਂ ਵਿਚਾਰੇ ਛੋਟੇ ਛੋਟੇ ਜਿਹੇ ਤੇ ਇਹ ਤਾਂ ਵੱਡਾ ਸਾਰਾ ਜੀ। ਇੱਧਰੋਂ ਹਵਾ ਆਉਂਦੀ ਹੈ, ਹਵਾ ਆਉਣ ਨਾਲ ਅੱਗ ਬੁਝਦੀ ਹੈ ਜੀ, ਹਵਾ ਬਹੁਤ ਚੱਲ ਰਹੀ ਆ। ਇਸ ਕਰਕੇ ਮੈਂ ਚੁੱਲ੍ਹੇ ਤੇ ਅੱਗ ਘੱਟ ਬਾਲਦੀ ਹੁੰਦੀ ਹਾਂ, ਹਵਾ ਕਰਕੇ। ਫਿਰ ਹਵਾ ਨਾਲ ਵਿੱਚ ਪਈ ਜਾਂਦੀ ਹੈ ਚੁੱਲ੍ਹੇ ਦੇ। ਇੱਕ ਮੈਨੂੰ ਐ ਹੁੰਦਾ ਵੀ ਉੱਪਰੋਂ ਰੇਤਾ ਨਾ ਆ ਜਾਵੇ ਕੋਠਿਆਂ ਦੇ ਉੱਪਰ। ਆਹ ਤੁਹਾਨੂੰ ਸੁਣਦੀ ਹੋਊ। ਹੁਣ ਮੇਰੀ ਭੈਣ ਨੇ ਅੰਦਰ ਵਾੜ ਲਈ ਜੀ, ਵੀ ਅੰਦਰ ਵੜ ਕੇ ਬੰਦੇ ਟਿਕ ਜਾਂਦੀ ਆ। ਪੈਰਾਂ 'ਚ ਵੜੀ ਜਾਂਦਾ, ਪੈਰਾਂ 'ਚ ਵੜੀ ਜਾਂਦਾ। ਜਿਹੜੇ ਪਹਿਲੇ ਬਲੂੰਗੜੇ ਤੇ ਆਪਣੇ, ਉਹਨਾਂ ਨੂੰ ਬਿੱਲਾ ਖਾ ਗਿਆ। ਪਹਿਲਾਂ ਇੱਕ ਨੂੰ ਲੈ ਗਿਆ ਚੱਕ ਕੇ, ਉਹ ਲਿਜਾ ਕੇ ਉਹਨੇ ਉਹਦੇ 'ਚ ਨੀਰੇ ਵਾਲੇ ਸਾਡੇ ਤੂੜੀ ਦੇ ਵਿੱਚ ਗਲ ਖਾਧਾ ਪਿਆ, ਸਾਨੂੰ ਐਂ ਤੀ ਵੀ ਕੁੱਤਾ ਖਾ ਕੇ ਸਿੱਟ ਗਿਆ। ਫਿਰ ਦੂਜਾ ਸਾਡੇ ਦੇਖਦੇ ਦੇਖਦੇ ਹੀ ਫੜ ਲਿਆ, ਅਸੀਂ ਛਡਾ ਤਾ। ਛਡਾ ਕੇ ਉਹਨੂੰ ਕੁੱਤੇ ਵਾਲੇ ਪਿੰਜਰੇ 'ਚ ਤਾ ਛੋਟੇ ਜਿਹੇ 'ਚ, ਉਹ 'ਚੋਂ ਵੀ ਰਾਤ ਨੂੰ ਫੇਰ ਕੱਢ ਕੇ ਲੈ ਗਏ। ਇੱਕ ਉਦੋਂ ਮਗਰੋਂ ਫੇਰ ਜੀ ਤੂੜੀ 'ਚੋਂ ਲੱਭਿਆ ਗਲ ਖਾਧਾ ਹੋਇਆ। ਸਮਾਂ ਤੇ ਉਹਨਾਂ ਦਾ ਪਾਪ ਹੋ ਗਿਆ। ਹਰੇਕ ਸਾਲ ਬਿੱਲੀ ਸੂੰਦੀ ਆ ਸਾਡੇ, ਕੀ ਕਰੀਏ। ਦਾਲ ਆਪਣੀ ਬਹੁਤ ਵਧੀਆ ਰਿੱਝ ਗਈ ਜੀ, ਗਾੜ੍ਹੀ ਹੋ ਗਈ। ਹੁਣ ਮੈਨੂੰ ਐ ਮੈਂ ਥੋੜਾ ਜਿਹਾ ਪਾਣੀ ਹੋਰ ਪਾ ਦਾਂ, ਮੈਂ ਫਿਰ ਉਧਰ ਨੂੰ ਜਾਂਦੀ ਹਾਂ, ਡੰਗਰਾਂ ਨੂੰ ਪਾਣੀ ਪੂਣੀ ਪਿਆਉਂਦੀ ਹਾਂ। ਫੇਰ ਮੈਂ ਕਿਹਾ ਵੀ ਮੈਂ ਕਿਹਾ ਕਿਤੇ ਮੇਰੇ ਆਉਂਦੀ ਨੂੰ ਨੀਚੇ ਨਾ ਲੱਗ ਜਾਵੇ। ਮੈਂ ਡੰਗਰਾਂ ਨੂੰ ਪਾਣੀ ਪਿਆ ਕੇ ਆਉਂਦੀ ਹਾਂ ਜੀ। ਹੁਣ ਸਾਢੇ ਤਿੰਨ ਪੌਣੇ ਚਾਰ ਹੋ ਗਏ, ਫਿਰ ਧਾਰ ਕੱਢਾਂਗੇ ਪੰਜ ਕੁ ਸੱਤ ਪੌਣੇ ਕੁ ਪੰਜ ਵਜੇ। ਹੁਣ ਮੈਂ ਪਾਣੀ ਪਿਆਇਆ ਮੈਂ ਮਹਾਂ ਦੇ ਚ ਪਾਣੀ ਪਾ ਜਾਂ ਦਾਲ 'ਚ, ਜਿੰਨੇ ਦਾਲ ਰਿੱਝੂਗੀ ਇੰਨੇ ਮੈਂ ਪਾਣੀ ਪਿਆ ਆਉਂਦੀ ਹਾਂ ਜੀ। ਤੁਹਾਨੂੰ ਦਿਖਾਉਣੀ ਆ ਬਲੂੰਗੜਾ, ਸੋਹਣਾ ਵੀ ਬਾਹਲਾ, ਭੂਰਾ ਭੂਰਾ ਜਿਹਾ, ਹੋਰ ਲੋਟ ਜਿਹੇ ਇੱਕ ਤਾਂ ਕਾਲੇ ਹੁੰਦੇ ਨੇ, ਭੂਰਾ ਜਿਹਾ। ਇੱਧਰ ਸਾਡੀ ਚੱਕੀ ਚੱਕੀ ਆ ਸਾਡੇ ਘਰ ਲਵੇ, ਉਹ ਤੇ ਵੀ ਰਹਿੰਦੀਆਂ ਨੇ ਬਿੱਲੀਆਂ। ਐ ਕਿਹਾ ਵੀ ਉੱਥੇ ਪਤਾ ਕਰ ਲਓ, ਉਹਨਾਂ ਦੇ ਵਿੱਚੋਂ ਨਾ ਆ ਗਿਆ ਹੋਵੇ ਇਹ।
ਥੋੜਾ ਜਿਹਾ ਗਰਮ ਪਾਣੀ ਹੋਰ ਹੋ ਜੇ ਜੀ, ਫਿਰ ਪਾਉਂਦੇ, ਕਿਉਂਕਿ ਜੇ ਠੰਡਾ ਪਾਣੀ ਪਾਉਂਦੇ ਫਿਰ ਆਪਣੀ ਦਾਲ ਜੀ ਵਿੱਚ ਰਲਦੀ ਨਹੀਂ, ਗਰਮ ਪਾਣੀ ਨਾਲ ਰਲ ਜੂਗੀ। ਪਾਣੀ ਪਾ ਕੇ ਫਿਰ ਮੈਂ ਬੇਫਿਕਰ ਜੀ ਹੋ ਕੇ ਵਗ ਜੂ ਉਧਰ ਨੂੰ, ਨਹੀਂ ਫਿਰ ਮੈਨੂੰ ਐ ਤੀ ਮੈਂ ਮੇਰੇ ਆਉਂਦੀ ਨੂੰ ਮੱਚ ਨਾ ਜਾਵੇ। ਬਾਹਲੀ ਹਵਾ ਲੱਗਦੀ ਆ ਸਾਡੇ ਤਾਂ ਜੀ ਖੇਤਾਂ ਕਰਕੇ, ਬਹੁਤ ਹਵਾ। ਇੱਧਰ ਨੂੰ ਸਾਡੇ ਚੁੱਲ੍ਹੇ ਦਾ ਮੂੰਹ ਆ, ਓਟੇ ਦਾ ਬਾਹਰ ਰੱਖਿਆ ਹੋਇਆ, ਇੱਧਰੋਂ ਹੀ ਹਵਾ ਆਉਂਦੀ ਆ। ਜੇ ਇੱਧਰੋਂ ਹਵਾ ਆਵੇ ਫਿਰ ਨਹੀਂ ਲੱਗਦੀ, ਹਵਾ ਹੀ ਇੱਧਰਲੀ ਹੁੰਦੀ ਆ ਜਿੱਧਰ ਨੂੰ ਚੁੱਲ੍ਹੇ ਦਾ ਮੂੰਹ ਆ। ਪਹਿਲਾਂ ਧੁੱਪ ਰਹਿੰਦੀ ਤੇ ਉਰੇ ਹਰ ਵਕਤ, ਗਰਮੀ 'ਚ ਤਾਂ ਨਹੀਂ ਚੁੱਲ੍ਹਾ ਬਾਲਿਆ। ਹੁਣ ਉਰੇ ਆਹ ਰਹਿਣ ਲੱਗ ਗਏ ਆਪਣੇ, ਕੀ ਕਹਿੰਦੇ ਨੇ, ਹਵਾ ਆਉਣ ਲੱਗ ਗਈ, ਹੁਣ ਫੇਰ ਨਹੀਂ ਚੁੱਲ੍ਹਾ ਬਾਲਦਾ। ਲਓ ਜੀ, ਪਾਣੀ ਆਪਾਂ ਪਾ ਦਿੰਦੇ ਹਾਂ ਹੁਣ। ਹੁਣ ਆਪਣੀ ਦਾਲ ਬੇਫਿਕਰੀ ਨਾਲ ਰਿੱਝੀ ਜਾਊਗੀ। ਹੁਣ ਮੈਂ ਡੰਗਰਾਂ ਨੂੰ ਪਾਣੀ ਪਿਆਇਆ ਵਾਂ। ਲਓ ਜੀ, ਦਾਲ ਆਪਣੀ ਰਿੱਝ ਗਈ, ਬਹੁਤ ਵਧੀਆ ਰਲ ਗਈ। ਹੁਣ ਇਹਨੂੰ ਆਪਾਂ ਲਾਹ ਕੇ ਡੱਬੇ 'ਚ ਪਾ ਲੈਂਦੇ। ਪਤੀਲੀ ਨੂੰ ਵਿਹਲੀ ਕਰਕੇ ਇਹਦੇ ਵਿੱਚੇ ਤੜਕਾ ਲਾ ਲਵਾਂਗੇ ਜੀ। ਮੈਂ ਕਿਹਾ ਚਲ ਹੋਰ ਤੜਕਣੀ ਜੀ ਕਾਹਨੂੰ ਲਵੇੜਨੀ ਹੈ ਜੀ, ਪਤੀਲੀ ਦੇ ਵਿੱਚੇ ਤੜਕਾ ਲਾ ਲੈਂਦੇ ਹਾਂ। ਥੋੜਾ ਜਿਹਾ ਪਾਣੀ ਪਾ ਕੇ ਧੋ ਲੈਂਦੇ ਹਾਂ ਪਤੀਲੀ ਨੂੰ, ਸਾਰੇ ਧਰ ਲੈਂਦੇ ਹਾਂ ਉੱਪਰ।
ਚੁੱਲ੍ਹੇ ਤੇ ਐ ਔਖਾ ਹੋ ਜਾਂਦਾ ਜੀ, ਇੱਕ ਚੀਜ਼ ਚੱਕ ਲਿਆਉਂਦੇ, ਇੱਕ ਰਹਿ ਜਾਂਦੀ ਆ। ਹੁਣ ਮੈਂ ਦਾਲ ਤੇ ਦੇਣ ਨੂੰ ਪਲੇਟ ਰਹਿ ਗਈ ਮੇਰੀ, ਹੁਣ ਮੈਂ ਪਲੇਟ ਚੱਕ ਕੇ ਲਿਆਉਣੀ ਆ। ਵਧੀਆ ਲੱਗਦੀ ਹੈ ਸਿਆਲ 'ਚ ਮੱਕੀ ਦੀ ਰੋਟੀ ਨਾਲ ਮੂੰਗੀ ਦੀ ਦਾਲ, ਬਹੁਤ ਵਧੀਆ ਲੱਗਦੀ ਹੈ। ਮੋਠਾਂ ਦੀ ਪਹਿਲੀ ਵਾਰ ਕਰ ਰਹੇ ਹਾਂ ਇੱਥੇ ਆਪਾਂ ਮੋਠਾਂ ਦੀ ਦਾਲ ਸਿਆਲ ਚੜ੍ਹਦੇ ਤੇ ਪਹਿਲੀ ਵਾਰ ਸੀਜ਼ਨ ਦੀ ਪਹਿਲੀ ਵਾਰ ਦਾਲ ਬਣਾਈ ਹੈ। ਇੱਕ ਚਮਚਾ ਆਪਾਂ ਦੇਸੀ ਘੀ ਦਾ ਪਾ ਲਿਆ ਜੀ, ਕੁਛ ਸਰੋਂ ਦਾ ਤੇਲ ਪਾ ਲੈਂਦੇ। ਬਣ ਜਾਂਦੀ ਹੈ ਤੇ ਛੇਤੀ ਚੁੱਲ੍ਹੇ ਨਾਲ ਜੀ, ਚੁੱਲ੍ਹਾ ਤੇ ਗੈਸ ਨਾਲ, ਗੈਸ ਤੇ ਬੜਾ ਟਾਈਮ ਲੱਗਦਾ। ਵੀਡੀਓ ਨੂੰ ਜਮੀ ਵਿਊ ਨਹੀਂ ਆਉਂਦੇ ਜੀ, ਜ਼ਰੂਰ ਦੇਖਿਆ ਕਰੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ। ਕੜ ਗਿਆ ਜੀ ਆਪਣਾ ਤੇਲ, ਹੁਣ ਇਹਦੇ ਵਿੱਚ ਐਡ ਕਰਦੇ ਹਾਂ ਜੀਰਾ। ਜੀਰੇ ਨੂੰ ਆਪਾਂ ਬਹੁਤਾ ਨਹੀਂ ਭੁੰਨਦੇ ਹੁੰਦੇ, ਕਿਉਂਕਿ ਫਿਰ ਉਹਦਾ ਟੇਸਟ ਜਿਹਾ ਖਤਮ ਹੋ ਜਾਂਦਾ ਜੇ ਜੀਰੇ ਨੂੰ ਆਪਾਂ ਬਾਹਲਾ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਲਸਣ। ਲਸਣ ਨੂੰ ਆਪਾਂ ਹਰੇਕ ਦਾਲ 'ਚ, ਮੂੰਗੀ ਦੀ ਦਾਲ 'ਚ ਹੋਵੇ, ਮਾਂਹ ਮਸਰੀ ਦੀ ਦਾਲ ਹੋਵੇ, ਹਨਾ, ਜਿਹੜੀਆਂ ਦਾਲਾਂ ਨੇ ਉਹਦੇ ਵਿੱਚ ਲਾਲ ਕਰਕੇ ਪਾਉਂਦੇ ਹਾਂ। ਬਹੁਤ ਵਧੀਆ ਟੇਸਟ ਆਉਂਦਾ ਜਦ ਆਪਾਂ ਲਾਲ ਲਸਣ ਕਰਕੇ ਪਾਉਂਦੇ ਹਾਂ। ਇਹਨੂੰ ਉਨੀ ਦੇਰ ਤੱਕ ਭੁੰਨ ਲਵਾਂਗੇ ਜੀ ਆਪਾਂ, ਜਿੰਨੀ ਦੇਰ ਤੱਕ ਆਪਣਾ ਲਸਣ ਲਾਲ ਨਹੀਂ ਹੋ ਜਾਂਦਾ। ਚੁੱਲ੍ਹੇ ਦੀ ਰੋਟੀ ਵੀ ਬੜੀ ਸਵਾਦ ਹੁੰਦੀ ਹੈ ਜੀ ਮੱਕੀ ਦੀ।
ਪਰ ਕੰਮ ਫਿਰ ਜ਼ਿਆਦੇ ਹੋ ਜਾਂਦਾ ਨਾ ਜਾਂ ਚੁੱਲ੍ਹੇ ਤੇ ਅੱਗ ਮਚਾਉਂਦੇ, ਫਿਰ ਹੋਰ ਕੰਮ ਵੀ ਕਰਨੇ ਹੁੰਦੇ ਨੇ, ਇਸ ਕਰਕੇ ਗੈਸ ਤੇ ਖੜ੍ਹ ਜਾਂਦੇ ਵੀ ਛੇਤੀ ਨਿਬੜ ਜੂਗਾ। ਲਓ ਜੀ, ਲਸਣ ਆਪਣਾ ਬਿਲਕੁਲ ਲਾਲ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਪਿਆਜ਼। ਲਾਈਆਂ ਤਾਂ ਆਪਾਂ ਨੇ ਸਬਜ਼ੀਆਂ ਸਾਰੀਆਂ ਨੇ, ਪਰ ਹਜੇ ਹੋਈ ਕੋਈ ਨਹੀਂ ਜੀ। ਜਿਹੜੀ ਪਹਿਲਾਂ ਗੋਭੀ ਲਾਈ ਸੀ, ਉਹ ਗੋਭੀ ਆਪਣੀ ਮੀਂਹ ਨੇ ਖਰਾਬ ਕਰਤੀ, ਪਿਆਜ਼ ਵੀ ਗੋਭੀ ਵੀ। ਉਧਰੋਂ ਸਗੇਤੀ ਉਹ ਲਾਤੀ, ਉਧਰੋਂ ਮੀਂਹ ਪੈ ਗਿਆ ਉੱਪਰ, ਮੀਂਹ ਨੇ ਉਹ ਬੂਟੇ ਮਾਰਤੇ ਸਾਰੇ, ਹੋਈ ਓ ਨਹੀਂ ਹੈਗੀ, ਸੁੱਕ ਗਏ ਪੱਤੇ ਉਹ, ਕਈ ਦਿਨ ਮੀਂਹ ਪਈ ਗਿਆ। ਹੁਣ ਦੁਬਾਰੇ ਲਾਈਆਂ ਨੇ ਜਿਹੜੀਆਂ, ਉਹ ਹੁਣ ਹੌਲੀ ਹੌਲੀ ਹੋਣਗੀਆਂ, ਫੇਰ ਕਿਤੇ ਘਰ ਦੀਆਂ ਸਬਜ਼ੀਆਂ ਖਾਵਾਂਗੇ। ਮੇਥੇ ਮੂਥੇ ਪਾਲਕ ਦਾ ਹੋ ਗਿਆ ਜੀ ਕਰਨ ਜੋਗਾ, ਸਾਗ ਸੂਗ ਪਾਉਣ ਜੋਗਾ। ਕੰਮ ਤਾਂ ਸਾਰਾ ਦਿਨ ਨਹੀਂ ਨਿਬੜਦੇ, ਛੋਟੇ ਛੋਟੇ ਦਿਨ ਹੋਏ ਪਏ ਨੇ। ਫਿਰ ਹਜੇ ਮੈਂ ਧਾਰ ਕੱਢਣ ਜਾਊਂਗੀ, ਮੈਂ ਪਹਿਲਾਂ ਤੜਕਾ ਲਾ ਕੇ ਧਰ ਦਿਆਂ, ਫਿਰ ਰੋਟੀ ਆ ਕੇ ਬਣਾ ਲਊ। ਹੁਣ ਮੈਨੂੰ ਪੰਦਰਾਂ ਵੀਹ ਦਿਨ ਹੋ ਗਏ ਜੀ, ਮੈਂ ਪਾਣੀ 'ਚ ਉਬਾਲ ਕੇ ਲਸਣ ਪਿਆਜ਼ ਥੋੜ੍ਹਾ ਜਿਹਾ ਤੇਲ ਜਾਂ ਥੋੜ੍ਹਾ ਜਿਹਾ ਘੀ ਪਾ ਕੇ ਦਾਲ ਬਣਾਉਣੀ ਆ, ਬਹੁਤ ਵਧੀਆ ਬਣਦੀ ਆ। ਉਹ ਨਹੀਂ ਆਉਂਦੇ ਜਿਵੇਂ ਵੀ ਆਪਾਂ ਨੂੰ ਹਾਜ਼ਮਾ ਜਾਂ ਨਹੀਂ, ਉਹ ਡਕਾਰ ਜਿਹੇ ਆਈ ਜਾਂਦੇ ਦਾਲ ਦੇ, ਉਹ ਚੀਜ਼ ਨਹੀਂ। ਡਾਕਟਰ ਕਹਿੰਦੇ ਵੀ ਤੜਕਾ ਬਿਲਕੁਲ ਘੱਟ ਪਾਓ, ਫਿਰ ਥੋੜ੍ਹੇ ਜਿਹੇ ਤੜਕੇ 'ਚ ਜੀ ਲਸਣ ਪਿਆਜ਼ ਭੁੱਜਦਾ ਨਹੀਂ ਹੈ ਨਾ। ਹੁਣ ਪਹਿਲਾਂ ਉਬਾਲ ਕੇ ਪਾਣੀ 'ਚ ਰਿਝਾ ਕੇ ਫਿਰ ਉੱਪਰ ਘਿਓ ਪਾ ਲਾਂਗੇ।
ਸਾਰੀਆਂ ਭੈਣਾਂ ਬਹੁਤ ਪਿਆਰ ਕਰਦੀਆਂ ਨੇ। ਕਈ ਭੈਣਾਂ ਦੇ ਤਾਂ ਕਮੈਂਟ ਵੀ ਆਉਂਦੇ ਨੇ, ਭੈਣੇ ਤੁਸੀਂ ਵੀਡੀਓ ਕਾਹਤੋਂ ਨਹੀਂ ਪਾਈ, ਤੁਸੀਂ ਠੀਕ ਹੋ, ਕਾਹਤੋਂ ਨਹੀਂ ਵੀਡੀਓ ਪਾਉਂਦੇ? ਬਸ ਘੋਲ ਹੋ ਜਾਂਦੀ ਜੀ ਬਣਾਉਣ ਦੀ, ਕਈ ਵਾਰ ਸਰੀਰ ਸਿਹਤਾਂ ਢਿੱਲੀਆਂ ਨੇ, ਜੇ ਬਣਾਉਣੇ ਆ ਫਿਰ ਕਈ ਵਾਰ ਪਾਉਣ ਕੰਨੀਓ ਪਈ ਰਹਿੰਦੀ ਆ, ਇਹੀ ਚੱਕਰ ਪੈ ਜਾਂਦੇ ਨੇ। ਜਿਹੜਾ ਇਹ ਮੇਰਾ ਡੱਕਾ ਜਿਹਾ ਇਹੀ ਖਰਾਬ ਆ ਜੀ, ਇਹਦੇ ਆਹ ਖੜੇ ਨੇ ਸਿੰਗ ਜੇ, ਨਾ ਤਾਂ ਇਹ ਟੁੱਟਦੇ ਨੇ। ਲਓ ਜੀ, ਪਿਆਜ਼ਾਂ ਦਾ ਆਪਣੇ ਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਅਦਰਕ ਤੇ ਹਰੀ ਮਿਰਚ। ਵਿੱਚ ਆਪਾਂ ਪਾ ਲੈਂਦੇ ਹਾਂ ਜੀ ਦੋ ਟਮਾਟਰ। ਲੂਣ ਮਿਰਚ ਮਸਾਲਾ ਹਲਦੀ ਆਪਾਂ ਨੇ ਦਾਲ 'ਚ ਪਾਇਆ ਹੋਇਆ ਤੇ ਜੀ ਪਹਿਲਾਂ। ਬਰੀਕ ਬਰੀਕ ਟਮਾਟਰ ਕੱਟ ਕੇ ਵਿੱਚ ਪਾ ਲੈਂਦੇ ਹਾਂ।
ਹੁਣ ਗਾਹਾਂ ਹੋਇਆ ਜੀ ਡੱਕਾ ਮੱਚ ਕੇ, ਓਨਾ ਚਿਰ ਸੰਗੜਾਂ ਜਿਹੀਆਂ ਗਾਹਾਂ ਹੀ ਨਹੀਂ ਹੋਈਆਂ ਹੈਗੀਆਂ। ਲਓ ਜੀ, ਥੋੜਾ ਜਿਹਾ ਐਡ ਕਰ ਲੈਂਦੇ ਆਪਾਂ ਮਸਾਲਾ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਦਾਲ ਨੂੰ ਵਿੱਚ। ਲਓ ਜੀ, ਧਨੀਆ ਆਪਾਂ ਪਾਵਾਂਗੇ ਹੇਠਾਂ ਲਾ ਕੇ, ਆਪਣੀ ਦਾਲ ਇੰਨੇ ਰਲ ਜਾਂਦੀ ਆ, ਮਸਾਲੇ ਮਸਾਲੇ ਦੇ ਵਿੱਚ ਰਿੱਝ ਜਾਂਦੇ ਨੇ ਚੰਗੀ ਤਰ੍ਹਾਂ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਜਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਰੂਰ ਦੱਸਿਓ ਵੀ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ।